Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਵੀਰ ਕੌਰ ਵਾਈਫ ਆਫ ਯਾਦਵਿੰਦਰ ਰੰਮੇ ਦੁਆਰਾ ਪਿੰਡ ਚਿਮਨੇ ਵਾਲਾ ਅਤੇ ਬਾਘੇ ਵਾਲਾ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ, ਜਿੱਥੇ ਲੋਕਾਂ ਵੱਲੋਂ ਟੀਮ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਅਤੇ ਭਰੋਸਾ ਦਿਵਾਇਆ ਗਿਆ ਕਿ ਆਮ ਆਦਮੀ ਪਾਰਟੀ ਜੋਨ ਜੋੜਕੀ ਅੰਧੇਵਾਲੀ ਤੋਂ ਵੱਡੀ ਲੀਡ ਲੈ ਕੇ ਜਿੱਤ ਪ੍ਰਾਪਤ ਕਰੇਗੀ। ਟੀਮ ਨਾਲ ਕੰਮ ਕਰ ਰਹੇ ਵਰਕਰਾਂ ਅਤੇ ਸਪੋਰਟਰਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਸਰ ਤੁਹਾਡਾ?
ਸੰਦੀਪ ਕੁਮਾਰ, ਪਿੰਡ ਚਿਮਨੇ ਵਾਲਾ ਜੀ।
ਸੰਦੀਪ ਜੀ, ਪਿੰਡ ਚਿਮਨੇ ਵਾਲੇ ਦੇ ਵਿੱਚ ਕਵਰੇਜ ਹੋ ਰਹੀ ਹੈ, ਜੋਸ਼ ਨਾਲ ਜਿਹੜੇ ਮੁੰਡੇ ਹੈ ਅ, ਬਾਈ ਰੰਮੇ ਗਿੱਲ ਦੀ ਸਪੋਰਟ ਕਰ ਰਹੇ ਹੋ, ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਹੁਣੇ ਅਸੀਂ ਆਪਣੇ ਪਿੰਡ 'ਚ ਡੋਰ ਟੂ ਡੋਰ ਕੀਤਾ ਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਆ। ਤੁਸੀਂ ਹੁਣੇ ਇਕੱਠ ਦੇਖਿਆ ਹੀ ਹੈ ਜੀ, ਭਰਵਾਂ ਹੁੰਗਾਰਾ ਮਿਲ ਰਿਹਾ ਲੋਕਾਂ ਕੋਲੋਂ ਤੇ ਅਸੀਂ ਰੰਮੇ ਗਿੱਲ ਦੀ ਚੌਦਾਂ ਤਰੀਕ ਨੂੰ ਵੱਧ ਤੋਂ ਵੱਧ ਲੀਡ ਆਪਣੇ ਪਿੰਡ 'ਚੋਂ ਕੱਢਾਂਗੇ ਜੀ।
ਜੀ, ਅ, ਜੇ ਗੱਲ ਕਰੀਏ ਸਰ ਪਿੰਡਾਂ ਦੇ ਵਿਕਾਸ ਦੀ, ਤਾਂ ਕੀ ਕੀ ਵਿਕਾਸ ਹੋਏ ਨੇ ਔਰ ਕੀ ਕੀ ਅਧੂਰੇ ਵਿਕਾਸ ਨੇ ਜਿਹੜੇ ਤੁਸੀਂ ਇਸ ਤਰ੍ਹਾਂ ਹੀ ਕਰੋਗੇ?
ਅ, ਦੇਖੋ ਬਈ ਜੀ, ਪੰਜਾਬ ਸਰਕਾਰ ਵੱਲੋਂ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਦੇਖਿਆ ਜਾਵੇ, ਗਲੀਆਂ ਨਾਲੀਆਂ ਮੇਨ ਹੁੰਦੀਆਂ ਪਿੰਡਾਂ ਲਈ।
ਜੀ।
ਸੋ ਉਹਨਾਂ ਲਈ ਖੁੱਲ੍ਹੀਆਂ ਗ੍ਰਾਂਟਾਂ ਆ ਰਹੀਆਂ, ਉਹ ਕੋਈ ਸਮੱਸਿਆ ਨਹੀਂ।
ਜੀ। ਜੀ।
ਔਰ ਮੇਨ ਹੁੰਦਾ ਆਪਾਂ ਨੂੰ ਕਿ ਆਪਣੇ ਜਿਹੜੇ ਮੁੰਡੇ ਆ, ਯੂਥ ਜਿਹੜਾ ਉਹ ਖੇਡਾਂ ਨਾਲ ਜੁੜੇ।
ਜੀ।
ਸੋ ਤਕਰੀਬਨ ਪੈਂਤੀ ਚਾਲੀ ਲੱਖ ਦੇ ਜੋ ਸਟੇਡੀਅਮ ਹੈ, ਕਈ ਸਟੇਡੀਅਮ ਪਿੰਡਾਂ ਨੂੰ ਦਿੱਤੇ ਗਏ ਆ।
ਜੀ।
ਸੋ ਉਸ ਵੱਲੋਂ ਕੋਈ ਕਮੀ ਨਹੀਂ, ਵਿਕਾਸ ਹੈ ਜਿਹੜਾ ਉਹ ਪਿੰਡਾਂ ਦਾ ਪੂਰਾ ਹੋ ਰਿਹਾ।
ਜੀ, ਅ, ਤੁਸੀਂ ਇਸ ਪਿੰਡ ਦੇ ਸਰਪੰਚ ਵੀ ਹੋ, ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਰੰਮੇ ਗਿੱਲ ਦੇ ਸਪੋਰਟ ਵਿੱਚ ਔਰ ਆਮ ਆਦਮੀ ਪਾਰਟੀ ਦਾ?
ਬਿਲਕੁਲ ਜੀ, ਬਹੁਤ ਵਧੀਆ ਜੋਸ਼ ਹੈ, ਕਿਉਂਕਿ ਜੋਸ਼ ਤਾਂ ਹੀ ਹੈ ਜੀ ਕਿਉਂਕਿ ਜੋ ਸਾਡੇ ਸਰਕਾਰ ਨੇ ਜਾਂ ਅਸੀਂ ਕੰਮ ਕੀਤੇ ਜੀ, ਸਰਕਾਰ ਨੇ ਸਾਡੀ ਸਪੋਰਟ ਕੀਤੀ ਤਾਂ ਅਸੀਂ ਉਹ ਕੰਮ ਕੀਤੇ ਨੇ।
ਜੀ।
ਤਾਂ ਮੇਰੇ ਪਿੰਡ ਦਾ ਸ਼ਾਇਦ ਤੁਸੀਂ ਦਿਖਾ ਸਕੋ ਤਾਂ ਦਿਖਾ ਦਿਆ ਜੇ, ਮੇਰੇ ਪਿੰਡ 'ਚ ਇੱਕ ਕਮਿਊਨਿਟੀ ਹਾਲ ਬਣਿਆ। I think ਇਹੋ ਜਿਹਾ ਕਿਸੇ ਪਿੰਡ 'ਚ ਕਮਿਊਨਿਟੀ ਹਾਲ ਨਹੀਂ ਆਉਣਾ ਜਿੱਦਾਂ ਦਾ ਕਮਿਊਨਿਟੀ ਹਾਲ ਅਸੀਂ ਬਣਾਇਆ। ਤਾਂ ਸਾਡੇ ਕੰਮਾਂ ਨੂੰ ਸਪੋਰਟ ਮਿਲ ਰਹੀ, ਜੇ ਅਸੀਂ ਚੰਗੇ ਕੰਮ ਕੀਤੇ ਤਾਂ ਸਾਨੂੰ ਲੋਕ ਹੰਗਾਰਾ ਭਰ ਰਹੇ।
ਜੇ ਗੱਲ ਕਰੀਏ ਅੱਜ ਡੋਰ ਟੂ ਡੋਰ ਦੀ, ਬਾਘੇ ਵਾਲਾ ਵੀ ਕੀਤਾ, ਚਿਮਨੇ ਵਾਲਾ ਵੀ ਕੀਤਾ, ਕਿੱਦਾਂ ਦਾ ਰਿਸਪੌਂਸ ਹੈ ਔਰ ਕੋਈ ਲੱਗਦਾ ਹੈ ਕਿ ਇਦਾਂ ਦੀ ਹੁੰਦੀ ਹੈ ਕਈ ਵਾਰੀ ਕੋਈ ਜਾਤੀਵਾਦਕ ਹੁੰਦਾ ਵੀ ਉਸ ਪਿੱਛੇ ਲੱਗਣਾ ਜਾਂ ਇਸ ਬੰਦੇ ਦੀ ਪਛਾਣ ਨੂੰ ਵੋਟਾਂ ਪੈਣਗੀਆਂ?
ਨਹੀਂ ਦੇਖੋ, ਡੋਰ ਟੂ ਡੋਰ ਆਪਾਂ ਕੀਤਾ, ਤੁਸੀਂ ਵੀ ਨਾਲ ਹੀ ਸੀ।
ਜੀ।
ਸੋ ਆਪਾਂ ਸਾਰਿਆਂ ਨੇ ਦੇਖਿਆ, ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ ਜਾ ਰਿਹਾ।
ਜੀ।
ਔਰ ਉਸ ਦੇ ਨਾਲ ਨਾਲ ਸਾਨੂੰ ਪਲੱਸ ਪੁਆਇੰਟ ਇਹ ਆ ਕਿ ਬਾਈ ਰੰਮਾ ਆਲਵੇਜ਼ ਸਾਡੇ ਨਾਲ ਪਿੰਡਾਂ 'ਚ ਵਿਚਰਦੇ ਆ।
ਜੀ।
ਔਰ ਜੋ ਵੀ ਸਾਨੂੰ ਕਈ ਵਾਰੀ ਮਦਦ ਦੀ ਲੋੜ ਵੀ ਹੁੰਦੀ ਹੈ, ਹਮੇਸ਼ਾ ਸਾਡੀ ਜਿੰਨੀ ਹੋ ਸਕਦਾ ਕਰਦੇ ਆਉਂਦੇ ਜਾਂਦੇ ਆ।
ਜੀ। ਜੀ।
ਔਰ ਇਸ ਚੀਜ਼ ਦਾ ਸਾਨੂੰ ਬਹੁਤ ਬੈਨੀਫਿਟ ਆ, ਲੋਕ ਆਪ ਜਾਣਦੇ ਆ, ਸਾਨੂੰ ਕੋਈ ਜਾਣ ਪਹਿਚਾਣ ਦੇ ਬਾਈ ਮੁਹਤਾਜ ਨਹੀਂ ਗੇ। ਸੋ ਇਸ ਚੀਜ਼ ਦਾ ਇੱਕ ਪਲੱਸ ਪੁਆਇੰਟ ਆ ਔਰ ਲੋਕਾਂ ਵੱਲੋਂ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ।
ਸੋ ਉਹ ਕੋਈ ਦਿੱਕਤ ਨਹੀਂ ਹੈ।
ਅ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਅਪੀਲ ਕਰਾਂਗੇ, ਜੋ ਜਾਤੀ ਵਾਸਤੇ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਐਡੀ ਕੋਈ ਅਸੀਂ ਡੋਰ ਟੂ ਡੋਰ ਕੀਤਾ, ਲੋਕਾਂ ਨੇ ਕਿਹਾ ਵੀ ਉਹ ਫਲਾਣਾ ਸੌਰੀ ਕੈਂਡੀਡੇਟ ਐਸ ਕਮਿਊਨਿਟੀ ਦਾ, ਫਲਾਣਾ ਕੈਂਡੀਡੇਟ। ਇਹਦੇ 'ਚ ਕੋਈ ਜਾਤੀਵਾਦਕ ਚੀਜ਼ਾਂ ਨਹੀਂ ਹੈ। ਜੇ ਅਸੀਂ ਕੰਬੋਜ ਬਿਰਾਦਰੀ ਦੀ ਗੱਲ ਕਰੀਏ ਤਾਂ ਜੱਟ ਭਾਈਚਾਰੇ ਦੀ, ਟੋਟਲੀ ਸਿੱਖ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਟੋਟਲੀ ਜਿੰਨੀ ਵੀ ਕਮਿਊਨਿਟੀ, ਅਸੀਂ ਸਾਰੇ ਟੋਟਲੀ ਕਮਿਊਨਿਟੀ ਦੇ ਲੋਕ ਅਸੀਂ ਇਕਜੁੱਟ ਹੋ ਕੇ ਇਸ ਡੋਰ ਟੂ ਡੋਰ ਕੀਤਾ ਜੀ। ਲੋਕੀ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਨ, ਇਹ ਜਾਤੀਵਾਦਕ ਚੀਜ਼ਾਂ ਵਿੱਚ ਲਿਆ ਕੇ ਇਹ ਜੋ ਕੁਝ ਸ਼ਰਾਰਤੀ ਅਨਸਰ ਨੇ ਉਹਨਾਂ ਦਾ ਗਲਤ ਫਾਇਦਾ ਉਠਾਉਣਾ ਚਾਹੁੰਦੇ ਆ, ਤਾਂ ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ।
ਕਹਿਣ ਤੋਂ ਮਤਲਬ ਸਹੀ ਬੰਦਾ ਚੁਣੋ ਜਿਹੜਾ ਆਪਣੇ ਕੰਮ ਆਉਣ ਵਾਲਾ ਹੈ ਔਰ ਕੰਮ ਆ ਸਕਦਾ ਹੈ।
ਬਿਲਕੁਲ ਜੀ।
ਬਿਲਕੁਲ ਬਿਲਕੁਲ ਸਰ।
ਜੀ, ਹੋਰ ਕੀ ਕਹਿਣਾ ਚਾਹੋਗੇ?
ਮੇਨ ਤਾਂ ਸਾਡਾ ਇਹੀ ਹੈ ਬਾਈ ਜੀ ਕਿ ਆਪਾਂ ਨੂੰ ਜਾਤੀਵਾਦ ਤੋਂ ਉੱਪਰ ਉੱਠਣਾ ਚਾਹੀਦਾ, ਆਪਾਂ ਨੂੰ ਕੰਮ ਦੀ ਰਾਜਨੀਤੀ ਕਰਨੀ ਚਾਹੀਦੀ ਹੈ ਔਰ ਕੰਮ ਕਰਨ ਵਾਲੇ ਬੰਦੇ ਨੂੰ ਚੁਣਨਾ ਚਾਹੀਦਾ।
ਜੀ, ਜਿਨ੍ਹਾਂ ਨਾਲ ਫਾਇਦਾ ਹੋਵੇ।
ਬਿਲਕੁਲ ਜੀ, ਕਿਉਂਕਿ ਮੇਨ ਜੋ ਡਿਵੈਲਪਮੈਂਟ ਹੈ ਉਹੀ ਮੁੱਦਾ ਹੋਣਾ ਚਾਹੀਦਾ।
ਜੀ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਸੁਖਜਿੰਦਰ ਜੀ, ਪਿੰਡ ਚਿਮਨੇ ਵਾਲੇ ਦੇ ਵਿੱਚ ਡੋਰ ਟੂ ਡੋਰ ਕੀਤਾ ਹੈ, ਅ, ਨਾਲ ਨੌਜਵਾਨਾਂ ਵਿੱਚ ਵੀ ਪੂਰੇ ਉਤਸ਼ਾਹ ਦੇ ਨਾਲ ਜਿਹੜੇ ਹਰ ਵਰਗ ਦੇ ਜਿਹੜੇ ਲੋਕ ਨੇ ਉਹ ਬਾਈ ਰੰਮੇ ਦੇ ਨਾਲ ਨੇ, ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਸਰਕਾਰ ਨੇ ਜਿੰਨੇ ਵੀ ਵਾਅਦੇ ਕੀਤੇ ਸੀ ਲਗਭਗ ਸਾਰੇ ਪੂਰੇ ਕੀਤੇ ਆ। ਇੱਕ ਜੋ ਹਜ਼ਾਰ ਰੁਪਏ ਦਾ ਲੇਡੀਜ਼ ਦਾ ਹੈਗਾ, ਉਹ ਜਲਦੀ ਹੀ ਮਾਨ ਸਰਕਾਰ ਨੇ ਕਿਹਾ ਹੋਇਆ ਵੀ ਗਿਆਰਾਂ ਸੌ ਰੁਪਈਆ ਲਾ ਕੇ ਜਿੰਨਾ ਵੀ ਪਿਛਲੇ ਚਾਰ ਸਾਲ ਦਾ ਬਕਾਇਆ ਦਿੱਤਾ ਜਾਊਗਾ। ਬਾਕੀ ਪਿੰਡ 'ਚ ਕੰਮ ਬਹੁਤ ਵਧੀਆ ਕੀਤੇ ਹੋਏ ਆ ਜੀ, ਜਿੰਨੇ ਕੁ ਵਾਅਦੇ ਕੀਤੇ ਸਾਰੇ ਪੂਰੇ ਕੀਤੇ ਆ ਜੀ।
ਜੀ।
ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਲੋਕਾਂ ਨੇ ਇਸ ਵਾਰੀ ਵੀ ਵਿਸ਼ਵਾਸ ਬਣਾਇਆ। ਜਿਵੇਂ ਪਿਛਲੇ ਵਾਰੀ ਐਮ ਐਲ ਏ ਸਾਹਿਬ ਨੂੰ ਵੋਟਾਂ ਪਾਈਆਂ ਸੀਗੀਆਂ, ਉਦੋਂ ਵੀ ਕਾਫੀ ਲੀਡ ਸਾਡੇ ਪਿੰਡੋਂ ਨਿਕਲੀ ਸੀ। ਫਿਰ ਆਪਣੀਆਂ ਐਮ ਪੀ ਦੀਆਂ ਵੋਟਾਂ ਆਈਆਂ ਸੀਗੀਆਂ, ਉਦੋਂ ਵੀ ਕਾਕੇ ਦੀ ਲੀਡ ਨਿਕਲੀ ਸੀਗੀ ਇੱਥੋਂ ਜੀ ਐਮ ਪੀ ਸਾਹਿਬ ਦੀ।
ਜੀ
ਇਹ ਸਾਰੀ ਵੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਰੰਮੇ ਦੀ ਬਹੁਤ ਵਧੀਆ ਲੀਡ ਕੱਢ ਕੇ ਅਸੀਂ ਇੱਥੋਂ ਪਿੰਡ ਚੋਂ ਦੇਵਾਂਗੇ ਜੀ।
ਜੀ, ਤੇ ਕੰਮਾਂ ਦੇ ਆਧਾਰ ਤੇ ਅ, ਕਿਵੇਂ ਲੱਗਦਾ ਵੀ ਕਿੰਨੀ ਕੁ ਲੀਡ ਹੋ ਸਕਦੀ ਹੈ ਇੱਥੋਂ ਮੰਨ ਲਓ?
ਕੰਮਾਂ ਦੇ ਆਧਾਰ ਤੇ ਵੇਖੋ ਜੀ, ਮੇਰੇ ਅਕੋਰਡਿੰਗ ਤਾਂ ਲੀਡ ਘੱਟੋ ਘੱਟ ਦੋ ਸੌ ਦੀ ਹੋਊਗੀ, ਪਰ ਥੋੜ੍ਹਾ ਜਿਹਾ ਫਰਕ ਪੈਂਦਾ ਜੋ ਪਿੰਡ ਦਾ ਹੋਰ ਪਾਰਟੀ ਦਾ ਕੈਂਡੀਡੇਟ ਆ, ਸਾਡੇ ਜੋ ਕਾਂਗਰਸ ਨਹੀਂ ਉਹ ਕੈਂਡੀਡੇਟ ਆ ਉਹ ਸਾਡੇ ਪਿੰਡ ਦਾ, ਇਸ ਚੀਜ਼ ਦਾ ਥੋੜ੍ਹਾ ਜਿਹਾ ਫਰਕ ਪੈਂਦਾ ਬਈ ਲੀਡ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਫਰਕ ਪਊ, ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ, ਪਰ ਥੋੜ੍ਹਾ ਫਰਕ ਤਾਂ ਪਊਗਾ।
ਜੀ।
ਫਿਰ ਵੀ ਵਧੀਆ ਲੀਡ ਨਾਲ ਰੰਮੇ ਨੂੰ ਇੱਥੇ ਜਿਤਾ ਕੇ ਭੇਜਾਂਗੇ।
ਜੀ, ਤੇ ਸ- ਵੋਟਰਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਵੋਟਰਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ ਆ ਜੀ, ਵੇਖੋ ਪਹਿਲਾਂ ਸਰਕਾਰ ਨੇ ਵਧੀਆ ਕੰਮ ਕੀਤੇ, ਐਮ ਐਲ ਏ ਸਾਹਿਬ ਨੇ ਜਿੰਨੀਆਂ ਕੁ ਗਰੰਟੀਆਂ ਦਿੱਤੀਆਂ ਸੀਗੀਆਂ ਜੋ ਸਰਕਾਰ ਦੀਆਂ ਲਗਭਗ ਪੂਰੀਆਂ ਕੀਤੀਆਂ।
ਹੂੰ
ਰੰਮੇ ਦਾ ਇੱਕ ਫੇਸ ਵੀ ਆ, ਨਾਂ ਵੀ ਆ, ਸਾਰੇ ਲੋਕੀ ਜਾਣਦੇ ਵੀ ਆ ਪੂਰੇ ਇਲਾਕੇ 'ਚ ਵੀ ਰੰਮਾ ਗਿੱਲ ਕੌਣ ਆ।
ਜੀ।
ਤੇ ਬਾਕੀ ਸਾਡਾ ਗਵਾਂਢ ਆ ਜੀ, ਇਹ ਇਹ ਤਾਂ ਹੈ ਨਹੀਂ ਗਾ ਵੀ ਇਹਨੇ ਕੋਈ ਵੋਟਾਂ ਲੈ ਕੇ ਪਾਸੇ ਚਲੇ ਜਾਣਾ, ਨਾਲ ਦਾ ਪਿੰਡ ਆ। ਪਹਿਲਾਂ ਵੀ ਲੋਕਾਂ ਦੇ ਕਾਫੀ ਸਾਡੇ ਤੋਂ ਵੀ ਉੱਤੋਂ ਹੋ ਕੇ ਇਹਨੇ ਕੰਮ ਕਰਵਾਏ ਆ। ਹੁਣ ਵੀ ਉਮੀਦ ਆ ਵੀ ਜੇ ਕੋਈ ਸਾਡੇ ਕੋਲੋਂ ਵੀ ਕੋਈ ਕੰਮ ਰਹਿ ਜਾਊਗਾ ਤੇ ਉਹ ਨਹੀਂ ਹੋਊਗਾ ਵੀ ਰੰਮਾ ਛੱਡ ਦੂਗਾ, ਰੰਮਾ ਕਰਵਾ ਕੇ ਦੇਊਗਾ।
ਬਹੁਤ ਬਹੁਤ ਮਿਹਰਬਾਨੀ।
Thank you.